ਇਸ ਵੇਲੇ ਦੀ ਵੱਡੀ ਖਬਰ jalandhar ਸ਼ਹਿਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹੁਣੇ-ਹੁਣੇ ਇੱਕ ਸ਼ਖਸ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਦੱਸ ਦਈਏ ਕਿ jalandhar ਸ਼ਹਿਰ ਦੇ ਬਡਾਲਾ ਚੌਕ 'ਚ ਸਥਿਤ ਇੱਕ ਬੱਸ 'ਚੋਂ ਇੱਕ ਸਵਾਰੀ ਉਤਰ ਰਹੀ ਸੀ ਤੇ ਉਸ ਦੇ ਪਿੱਛੋਂ ਉਤਰੇ ਇੱਕ ਸ਼ਖਸ ਦੇ ਵੱਲੋਂ ਸਵਾਰੀ ਤੇ ਠਾਹ ਦੇਣੇ ਗੋਲੀ ਚਲਾ ਦਿੱਤੀ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਹੀ ਸ਼ਖਸ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਗਿਆ ਤੇ ਗੋਲੀ ਵੱਜਣ ਕਾਰਨ ਸਵਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਹੈ, ਜਿਸ ਤੋਂ ਬਾਅਦ ਬਡਾਲਾ ਚੌਕ 'ਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਿਸ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਵਾਰਦਾਤ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਫਿਲਹਾਲ ਗੋਲੀ ਚੱਲਣ ਦੀ ਖਬਰ jalandhar ਸ਼ਹਿਰ ਦੇ ਬਡਾਲਾ ਚੌਕ ਤੋਂ ਸਾਹਮਣੇ ਆ ਰਹੀ ਹੈ। ਇਹ ਗੋਲੀ ਕਿਸ ਨੇ ਚਲਾਈ ਹੈ ਤੇ ਕਿਉਂ ਚਲਾਈ ਹੈ, ਫਿਲਹਾਲ ਇਸ ਦੀ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਇਸ ਵਾਰਦਾਤ ਦੀ ਅਸਲ ਸੱਚਾਈ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ, ਪਰ ਹਾਲੇ ਤੱਕ ਕਿਸੇ ਵੀ ਅਧਿਕਾਰੀ ਦਾ ਇਸ ਘਟਨਾ ਪ੍ਰਤੀ ਕੋਈ ਬਿਆਨ ਦੇਖਣ ਨੂੰ ਨਹੀਂ ਮਿਲਿਆ।
ਹੁਣ ਦੇਖੀ, ਇਹ ਉਹ ਸਰਦਾਰ ਖੜਾ ਹੈ, ਇਹ ਆ ਉਤਰਿਆ।
ਇਹ ਹਾਂ, ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ, ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ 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 ਗੋਲੀ ਮਾਰੀ ਆ, ਦੌੜਿਆ ਬੰਦਾ।
ਹਾਂ, ਇਹ ਆ ਗੋਲੀ ਮਾਰ। ਆ ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਿਆ।
ਮੈਂ ਦੀ ਆ ਗਿਆ, ਓਏ ਹੋਏ ਹੋਏ ਹੋਏ। ਬਸ ਇਸ ਪੋਜੀਸ਼ਨ ਸੀਗਾ ਜਦੋਂ ਮੈਂ ਇਹਨੂੰ ਦੇਖਿਆ, ਦੋਨੋਂ ਇਕੱਠੇ ਹੀ ਉਤਰੇ।
ਤੇ ਪਿੱਛੇ ਨੂੰ ਹੀ ਭੱਜ ਗਏ ਉਹ।
ਉਹ ਇੱਧਰ ਨੂੰ ਭੱਜ ਗਿਆ, ਇੱਧਰ ਨੂੰ
ਖੜਕਾ ਬਹੁਤ ਜ਼ੋਰ ਨਾਲ ਹੋਇਆ।
ਖੜਕਾ। ਉਹ ਮੁੰਡਾ ਮੇਰੇ ਸਾਹਮਣੇ ਉਤਰਿਆ ਆ ਗੱਡੀ ਦਾ।
ਉਹਨਾਂ ਦਾ ਪਿਸਤੌਲ ਸੀ, ਕਿੱਥੇ ਜਾਣਾ ਸੀ ਪਿਸਤੌਲ ਲੈ ਕੇ? ਹੁਣ ਦੇਖੀ, ਇਹ ਉਹ ਸਰਦਾਰ ਖੜਾ ਹੈ, ਇਹ ਆ ਉਤਰਿਆ।
ਇਹ ਹਾਂ, ਇਹ ਉਹ ਉਤਰਿਆ, ਉਹ ਉਤਰਿਆ ਪਿੱਛੋਂ, ਇਹ ਉਹ ਉਤਰਿਆ, ਉਹ ਪਿੱਛੋਂ ਨਿਕਲਿਆ ਈ ਉਹ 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 ਗੋਲੀ ਮਾਰੀ ਆ, ਦੌੜਿਆ ਬੰਦਾ।
ਹਾਂ, ਇਹ ਆ ਗੋਲੀ ਮਾਰ। ਆ ਅੱਗੇ ਮੋਟਰਸਾਈਕਲ ਵਾਲਾ ਖੜਾ ਆ।
ਇਹ ਪੈਦਲ ਹੀ ਚਲੇ ਗਿਆ।
ਮੈਂ ਦੀ ਆ ਗਿਆ, ਓਏ ਹੋਏ ਹੋਏ ਹੋਏ। ਬਸ ਇਸ ਪੋਜੀਸ਼ਨ ਸੀਗਾ ਜਦੋਂ ਮੈਂ ਇਹਨੂੰ ਦੇਖਿਆ, ਦੋਨੋਂ ਇਕੱਠੇ ਹੀ ਉਤਰੇ।
ਤੇ ਪਿੱਛੇ ਨੂੰ ਹੀ ਭੱਜ ਗਏ ਉਹ।
ਉਹ ਇੱਧਰ ਨੂੰ ਭੱਜ ਗਿਆ, ਇੱਧਰ ਨੂੰ
ਖੜਕਾ ਬਹੁਤ ਜ਼ੋਰ ਨਾਲ ਹੋਇਆ।
ਖੜਕਾ। ਉਹ ਮੁੰਡਾ ਮੇਰੇ ਸਾਹਮਣੇ ਉਤਰਿਆ ਆ ਗੱਡੀ ਦਾ।
ਉਹਨਾਂ ਦਾ ਪਿਸਤੌਲ ਸੀ, ਕਿੱਥੇ ਜਾਣਾ ਸੀ ਪਿਸਤੌਲ ਲੈ ਕੇ?
ਤਾਂ ਇੱਕ ਵਾਰ ਫੇਰ ਦੱਸ ਦਈਏ ਕਿ jalandhar ਦੇ ਬਡਾਲਾ ਚੌਕ 'ਚ ਸਥਿਤ ਇੱਕ ਸ਼ਖਸ ਦੇ ਵੱਲੋਂ ਬੱਸ 'ਚੋਂ ਉਤਰ ਰਹੀ ਸਵਾਰੀ ਦੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਿਆ ਤੇ ਉੱਥੇ ਹੀ ਸਵਾਰੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ, ਜੋ ਕਿ ਜ਼ਮੀਨ ਤੇ ਡਿੱਗ ਗਈ ਗੋਲੀ ਵੱਜਣ ਕਾਰਨ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਹ ਵਾਰਦਾਤ jalandhar ਦੇ ਬਡਾਲਾ ਚੌਂਕ ਦੇ ਵਿੱਚ ਹੋਈ ਹੈ। ਸੋ ਜੇਕਰ ਗੱਲ ਕਰੀਏ punjab ਸੂਬੇ ਦੀ, ਖਾਸ ਕਰਕੇ jalandhar ਹਲਕੇ ਦੀ, ਇੱਕ ਪਾਸੇ ਤਾਂ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਫੋਰਸ ਥਾਂ-ਥਾਂ ਤਾਇਨਾਤ ਕੀਤੀ ਹੋਈ ਹੈ ਤੇ ਦੂਜੇ ਪਾਸੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ। ਸ਼ਰੇਆਮ ਦਿਨ ਦਿਹਾੜੇ ਗੁੰਡੇ, ਬਦਮਾਸ਼, ਲੁਟੇਰੇ ਲੋਕਾਂ ਨੂੰ ਗੋਲੀਆਂ ਮਾਰ ਕੇ ਫਰਾਰ ਹੋ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।